ਜਦੋਂ ਇੱਕ ਮਰਦ, ਇੱਕ ਪੁਰਸ਼, ਇੱਕ ਵਿਅਕਤੀ ਬਿਨਾਂ ਵਸੀਅਤ ਲਿਖੇ ਮਰ ਜਾਂਦਾ ਹੈ, ਤਾਂ ਉਸ ਦੀ ਜ਼ਮੀਨ ਜਾਇਦਾਦ property ਦਾ ਹੱਕਦਾਰ ਕੌਣ-ਕੌਣ ਹੁੰਦਾ ਹੈ ਤੇ ਕਿਸ ਨੂੰ ਕਿੰਨਾ ਹਿੱਸਾ ਮਿਲਦਾ ਹੈ? ਕਿਉਂਕਿ ਇਹ ਜਿਹੜਾ ਵਿਸ਼ਾ ਹੈ, ਹਰ ਇੱਕ ਘਰ ਦੇ ਵਿੱਚ ਕਦੇ ਨਾ ਕਦੇ ਚਰਚਾ ਦਾ ਵਿਸ਼ਾ ਜ਼ਰੂਰ ਬਣਦਾ ਹੈਗਾ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਵਿਸ਼ੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜਾ ਵਿਸ਼ਾ ਹੈ, ਇਹ ਹਿੰਦੂ ਸਕਸੈਸ਼ਨ ਐਕਟ ਇੱਕ ਕਾਨੂੰਨ ਬਣਿਆ ਹੋਇਆ ਹੈ। 1956 ਦੇ ਵਿੱਚ ਇਹ ਇੱਕ ਕਾਨੂੰਨ ਬਣਿਆ ਸੀਗਾ। ਇਸ ਦੇ ਤਹਿਤ ਇਹ ਵਿਸ਼ਾ ਆਉਂਦਾ ਹੈ ਤੇ ਇਸ ਨੂੰ ਅਸੀਂ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ, ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ। ਜੇ ਅਸੀਂ ਇਸ ਕਾਨੂੰਨ ਦਾ ਪਿਛੋਕੜ ਦੇਖੀਏ, ਇਸ ਕਾਨੂੰਨ ਦੀ ਸ਼ੁਰੂਆਤ ਦੇਖੀਏ, ਤਾਂ 1956 ਦੇ ਵਿੱਚ ਇਹ ਕਾਨੂੰਨ ਬਣਿਆ। ਇਸ ਤੋਂ ਪਹਿਲਾਂ ਜਾਇਦਾਦ ਦੀ ਜਿਹੜੀ ਵੰਡ ਸੀਗੀ, ਜਿਹੜਾ ਝਗੜਾ ਸੀਗਾ, ਜਾਇਦਾਦ ਦੀ ਵੰਡ ਦਾ ਵਿਵਾਦ ਸੀਗਾ, ਉਹ ਸਦੀਆਂ ਤੋਂ ਚੱਲਿਆ ਆ ਰਿਹਾ ਸੀਗਾ। ਪਰ ਆਜ਼ਾਦੀ ਤੋਂ ਬਾਅਦ ਜਦੋਂ 1956 ਦੇ ਵਿੱਚ ਸਰਕਾਰ ਨੇ ਇਹ ਕਾਨੂੰਨ ਬਣਾਤਾ, ਤਾਂ ਕਲੀਅਰ ਹੋ ਗਿਆ ਕਿ ਕਿਸ ਨੂੰ ਕਿੰਨਾ ਹੱਕ ਮਿਲੂਗਾ, ਕੌਣ-ਕੌਣ ਹੱਕਦਾਰ ਨੇ। ਤੇ ਇਹ ਜਿਹੜਾ ਹਿੰਦੂ ਸਕਸੈਸ਼ਨ ਐਕਟ ਹੈ, ਜਿਵੇਂ ਕਿ ਇਸ ਦੇ ਨਾਮ ਦੇ ਨਾਲ ਲੱਗਿਆ ਹੋਇਆ ਹਿੰਦੂ, ਇਸ ਦਾ ਮਤਲਬ ਇਹ ਨਾ ਸਮਝ ਲਿਓ ਕਿ ਇਹ ਸਿਰਫ ਹਿੰਦੂਆਂ ਤੇ ਲਾਗੂ ਹੁੰਦਾ ਹੈ। ਇਸ ਦੇ ਵਿੱਚ ਜਿਹੜੇ ਸਿੱਖ ਧਰਮ ਦੇ ਲੋਕ ਨੇ, ਬੁੱਧ ਧਰਮ ਦੇ ਲੋਕ ਨੇ ਜਾਂ ਜੈਨ ਧਰਮ ਦੇ ਲੋਕ ਨੇ, ਇਹ ਵੀ ਸਾਰੇ ਕਵਰ ਹੁੰਦੇ ਨੇਗੇ। ਇੱਕ ਤਰੀਕੇ ਨਾਲ ਅਸੀਂ ਇਹ ਕਹਿ ਲਈਏ ਕਿ ਇਹਨਾਂ ਨੂੰ ਵੀ ਹਿੰਦੂ ਮੰਨਿਆ ਗਿਆ, ਜਾਂ ਇਹ ਕਹਿ ਲਈਏ ਕਿ ਇਹਨਾਂ ਤੇ ਵੀ ਹਿੰਦੂਆਂ ਵਾਲਾ ਕਾਨੂੰਨ ਲਾਗੂ ਹੁੰਦਾ ਹੈ। ਕਿਉਂਕਿ ਕਈ ਲੋਕ ਸ਼ਾਇਦ ਇਹ ਸੋਚ ਲੈਂਦੇ ਨੇ ਕਿ ਹਿੰਦੂ ਸਕਸੈਸ਼ਨ ਐਕਟ ਜਾਂ ਹਿੰਦੂ ਮੈਰਿਜ ਐਕਟ ਜਾਂ ਜਿਹੜੇ ਕਾਨੂੰਨਾਂ ਦੇ ਨਾਲ ਹਿੰਦੂ ਲੱਗਿਆ ਹੋਇਆ, ਉਹ ਸਿਰਫ ਹਿੰਦੂਆਂ ਤੇ ਲਾਗੂ ਹੁੰਦਾ ਹੈ। ਕਿਉਂਕਿ ਕਾਨੂੰਨ ਦੇ ਵਿੱਚ ਇਹ ਲਿਖਿਆ ਹੋਇਆ ਕਿ ਇਹ ਕਾਨੂੰਨ ਹੈ ਜਿਹੜਾ, ਉਹ ਸਿੱਖਾਂ ਤੇ, ਬੁੱਧ ਧਰਮ ਵਾਲਿਆਂ ਤੇ, ਜੈਨ ਧਰਮ ਵਾਲਿਆਂ ਤੇ, ਇਹਨਾਂ ਤੇ ਵੀ ਸਾਰਿਆਂ ਤੇ ਲਾਗੂ ਹੋਊਗਾ। ਤੇ ਦੋਸਤੋ, ਬਾਹਲਾ ਡਿਟੇਲ 'ਚ ਨਹੀਂ ਜਾਂਦੇ। ਜਿਹੜੀ ਜ਼ਮੀਨ ਜਾਇਦਾਦ property ਹੁੰਦੀ ਹੈ, ਜਿਵੇਂ ਕਿ ਅਸੀਂ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਗੱਲ ਕਰ ਚੁੱਕੇ ਹਾਂ ਕਿ ਉਹ ਮੋਟੇ ਤੌਰ ਤੇ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਜੱਦੀ ਜਾਇਦਾਦ ਹੁੰਦੀ ਹੈ, ਇੱਕ ਜਿਹੜੀ ਖੁਦ ਦੀ ਬਣਾਈ ਹੋਈ ਜਾਇਦਾਦ ਹੁੰਦੀ ਹੈ। ਇੱਕ ਜਿਹੜੀ ਅਸੀਂ ਕਹਿ ਲਈਏ ਕਿ ਜੁਆਇੰਟ ਫੈਮਿਲੀ property, ਜੱਦੀ ਜਾਇਦਾਦ ਜਿਹੜੀ ਸਾਡੇ ਦਾਦੇ ਪੜਦਾਦਿਆਂ ਤੋਂ, ਪੁਰਖਿਆਂ ਤੋਂ ਚੱਲੀ ਆ ਰਹੀ ਹੈ। ਦੂਜੀ ਜਿਹੜੀ ਖੁਦ ਕਿਸੇ ਵਿਅਕਤੀ ਨੇ ਆਪਣੀ ਮਿਹਨਤ ਨਾਲ, ਕਮਾਈ ਨਾਲ ਬਣਾਈ ਹੈ, ਜਿਹਨੂੰ ਅਸੀਂ ਸੈਲਫ ਐਕਵਾਇਰਡ property ਕਹਿ ਦਿੰਦੇ ਹੈਗੇ। ਖੁਦ ਬਣਾਈ ਹੋਈ ਜਾਇਦਾਦ ਜਿਹੜੀ ਹੁੰਦੀ ਹੈ, ਉਸ ਜਾਇਦਾਦ ਤੇ ਸਿਰਫ ਉਸੇ ਵਿਅਕਤੀ ਦਾ ਹੱਕ ਹੁੰਦੀ ਹੈ ਜਿਸ ਨੇ ਉਹ ਬਣਾਈ ਹੈਗੀ। ਤੇ ਦੂਜੀ ਜਿਹੜੀ ਹੁੰਦੀ ਹੈਗੀ, ਉਸ ਦੇ ਵਿੱਚ ਜਿਹੜੇ ਫੈਮਿਲੀ ਮੈਂਬਰਸ ਹੁੰਦੇ ਨੇ, ਉਹ ਸਾਰੇ ਹੱਕਦਾਰ ਹੁੰਦੇ ਨੇਗੇ। ਕੋਈ ਹੋਰ ਵਿਅਕਤੀ ਜਿਹੜੀ ਸੈਲਫ ਐਕਵਾਇਰਡ property ਹੁੰਦੀ ਹੈ, ਉਸ ਤੇ ਹੱਕ ਨਹੀਂ ਜਤਾ ਸਕਦਾ। ਪਰ ਜਿਹੜੀ ਜੱਦੀ ਜਾਇਦਾਦ ਹੁੰਦੀ ਹੈ, ਉਸ ਦੇ ਵਿੱਚ ਇੱਕ ਪਿਤਾ ਦੇ ਨਾਲ ਨਾਲ ਉਸ ਦਾ ਪੁੱਤਰ, ਉਸ ਦੇ ਪੋਤੇ ਤੇ ਪੜਪੋਤੇ ਨੇ ਜਿਹੜੇ, ਉਹ ਵੀ ਹੱਕਦਾਰ ਹੁੰਦੇ ਹੈਗੇ। ਤੇ 2005 ਦੇ ਵਿੱਚ ਇਸ ਕਾਨੂੰਨ ਦੇ ਵਿੱਚ ਇੱਕ ਸੋਧ ਹੋਈ, ਉਹ ਇਹੀ ਸੀਗੀ, ਅਸੀਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਹੈ ਕਿ ਧੀਆਂ ਨੂੰ ਪੁੱਤਰਾਂ ਦੇ ਬਰਾਬਰ ਦਾ ਹੱਕ ਦਿੱਤਾ ਗਿਆ। ਜਿਵੇਂ ਕਿ ਪੁੱਤਰਾਂ ਨੂੰ ਬਰਾਬਰ ਪੂਰਾ ਹੱਕ ਮਿਲਦਾ ਸੀਗਾ, ਉਸੇ ਤਰ੍ਹਾਂ ਧੀਆਂ ਨੂੰ ਵੀ ਪੁੱਤਰਾਂ ਵਾਂਗੂ 2005 ਦੇ ਵਿੱਚ ਹੱਕ ਦਿੱਤਾ ਗਿਆ। ਹੁਣ ਧੀਆਂ ਨੇ ਜਿਹੜੀਆਂ, ਉਹ ਵੀ ਬਰਾਬਰ ਦਾ ਹੱਕਦਾਰ ਨੇਗੀਆਂ। ਤੇ ਜਿਹੜੀ ਇਸ ਕਾਨੂੰਨ ਦੀ ਧਾਰਾ 6 ਹੈ, ਜੇ ਉਸ ਦੇ ਮੁਤਾਬਕ ਅਸੀਂ ਗੱਲ ਕਰੀਏ, ਇਸ ਧਾਰਾ ਦੇ ਅਨੁਸਾਰ ਜੇਕਰ ਕੋਈ ਵਿਅਕਤੀ ਵੰਡ ਤੋਂ ਪਹਿਲਾਂ ਮਰ ਜਾਂਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਉਹ ਵੰਡ ਵਾਲੇ ਦਿਨ ਜਿਉਂਦਾ ਸੀਗਾ। ਉਦਾਹਰਨ ਲੈ ਕੇ ਅਸੀਂ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਇੱਕ ਉਦਾਹਰਨ ਬਣਾਈ ਅਸੀਂ। ਮੰਨ ਲਓ ਇੱਕ ਵਿਅਕਤੀ ਹੈ, ਉਸ ਦੀ ਪਤਨੀ ਹੈਗੀ ਹੈ B, ABC ਅਸੀਂ ਕਰਕੇ ਇੱਕ ਨਾਮ ਦਿੱਤਾ ਹੈ ਕਿ ਕਿਸੇ ਬੰਦੇ ਦਾ ਨਾਮ A ਹੈ ਤੇ ਉਹਦੀ ਪਤਨੀ B ਹੈ ਤੇ ਉਹਦਾ ਪੁੱਤਰ ਇੱਕ C ਹੈ, ਇੱਕ D ਹੈ ਤੇ ਇੱਕ ਧੀ ਹੈ। ਕਹਿਣ ਤੋਂ ਭਾਵ ਦੋ ਪੁੱਤਰ ਹੋ ਗਏ, ਇੱਕ ਧੀ ਹੋ ਗਈ, ਹਸਬੈਂਡ ਵਾਈਫ ਹੋਵੇ। ਜਿਹੜਾ A ਵਿਅਕਤੀ ਹੈ, ਉਸ ਦੇ ਕੋਲੇ ਜੱਦੀ ਜਾਇਦਾਦ ਹੈਗੀ ਹੈ 5 ਕਿੱਲੇ, ਠੀਕ ਹੈ ਜੀ। ਤੇ C ਦੀ ਜਿਹੜੀ ਮੌਤ ਹੈਗੀ, ਉਹ ਹੋ ਜਾਂਦੀ ਹੈਗੀ, ਠੀਕ ਹੈ ਜੀ। ਤੇ ਫਿਰ ਉਸ ਦੇ ਪਿੱਛੇ ਨੇ ਜਿਹੜੇ ਉਸ ਦੀ ਪਤਨੀ ਜਿਹੜੀ L ਹੈਗੀ ਹੈ, C ਦੀ ਪਤਨੀ L ਹੈ ਤੇ ਪੁੱਤਰ ਹੈ ਜਿਹੜਾ ਉਹਦਾ ਇੱਕ M ਹੈ, ਉਹ ਰਹਿ ਜਾਂਦੇ ਨੇਗੇ। ਤੇ ਉਸ ਤੋਂ ਬਾਅਦ ਫਿਰ ਜੱਦੀ ਜਾਇਦਾਦ ਦੀ ਜਿਹੜੀ ਵੰਡ ਹੁੰਦੀ ਹੈਗੀ, ਤਾਂ ਜਿਹੜੀ ਧਾਰਾ 6 ਹੈ, 6(3 ਹੈ, ਉਹ ਇਹ ਕਹਿੰਦੀ ਹੈ ਕਿ ਜਿਹੜਾ C ਮਰ ਗਿਆ, ਜਦੋਂ ਵੰਡ ਹੋਊਗੀ ਉਸ ਵੇਲੇ ਐਵੇਂ ਮੰਨਿਆ ਜਾਊਗਾ ਕਿ ਉਹ ਜਿਉਂਦਾ ਹੈ। ਕਹਿਣ ਤੋਂ ਭਾਵ ਕਿ ਉਹਦਾ ਹਿੱਸਾ ਕੱਢਿਆ ਜਾਊਗਾ, ਠੀਕ ਹੈ ਜੀ। ਇਸੇ ਤਰ੍ਹਾਂ ਜੇ ਅਸੀਂ ਕਹੀਏ ਕਿ A, B, C, D, E ਹੈਗੇ ਨੇ ਜਿਹੜੇ ਸਾਰੇ, ਉਹਨਾਂ ਨੂੰ ਇੱਕ ਇੱਕ ਕਿੱਲਾ, ਇੱਕ ਇੱਕ ਏਕੜ ਜ਼ਮੀਨ ਆ ਜਾਊਗੀ। C ਭਾਵੇਂ ਮਰ ਗਿਆ, ਪਰ ਉਸ ਦਾ ਹਿੱਸਾ ਕੱਢਿਆ ਜਾਊਗਾ। C ਦੇ ਹਿੱਸੇ ਦਾ ਜਿਹੜਾ 1 ਏਕੜ ਕੱਢਿਆ ਜਾਊਗਾ, 1 ਕਿੱਲਾ ਜਿਹੜਾ ਰੱਖਿਆ ਜਾਊਗਾ, ਉਸ ਦਾ ਹੱਕ ਹੈ ਜਿਹੜਾ ਉਹ ਜਿਹੜੀ ਉਹਦੀ ਪਤਨੀ ਪਿੱਛੇ ਰਹਿ ਗਈ, ਜਿਹੜੀ ਅਸੀਂ ਗੱਲ ਕੀਤੀ ਹੈ L, ਤੇ ਪੁੱਤਰ ਹੈਗਾ ਜਿਹੜਾ ਉਹਦਾ M, ਠੀਕ ਹੈ ਜੀ, ਉਹਨਾਂ ਦੇ ਵਿੱਚ ਬਰਾਬਰ ਹੈ ਜਿਹੜਾ ਉਹ ਵੰਡ ਦਿੱਤਾ ਜਾਊਗਾ। ਤੇ ਅੱਗੇ ਜੇ ਅਸੀਂ ਹਿੰਦੂ ਪੁਰਸ਼ ਦੇ ਮਰਨ ਤੇ ਹੱਕਦਾਰ ਕੌਣ-ਕੌਣ ਨੇ, ਜੇ ਅਸੀਂ ਉਹਨਾਂ ਦੀ ਗੱਲ ਕਰੀਏ, ਤਾਂ ਇਹ ਇੱਕ ਕਾਨੂੰਨ ਹੈ ਜਿਹੜਾ ਹਿੰਦੂ ਸਕਸੈਸ਼ਨ ਐਕਟ, ਇਸ ਦੇ ਵਿੱਚ ਦੋ ਸ਼੍ਰੇਣੀਆਂ ਦਿੱਤੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ Class 1 ਐਂਡ ਸੈਕੰਡ ਹੇਅਰ ਕਹਿ ਸਕਦੇ ਹਾਂ। Class 1 ਹੈਗੀ ਹੈ ਤੇ Class 2 ਹੈਗੀ ਹੈਗੀ। Class 1 ਦੇ ਵਿੱਚ 16 ਕੁ ਵਿਅਕਤੀ ਆਉਂਦੇ ਨੇ ਤੇ Class 2 ਦੇ ਵਿੱਚ ਨੌ ਜਿਹੜੀਆਂ ਐਂਟਰੀਆਂ ਹੈਗੀਆਂ ਨੇ। ਅਸੀਂ ਦੇਖ ਲੈਂਦੇ ਹਾਂ ਇੱਕ ਇੱਕ ਕਰਕੇ ਕਿ ਕੌਣ-ਕੌਣ ਨੇ ਉਹਨਾਂ ਦੇ ਵਿੱਚ। ਸਭ ਤੋਂ ਪਹਿਲਾ ਜਿਹੜਾ ਹੱਕ ਹੈ, Class 1 ਹੇਅਰ ਨੂੰ ਮਿਲਦਾ ਹੈ, ਜਦੋਂ ਕੋਈ ਵਿਅਕਤੀ ਬਿਨਾਂ ਵਸੀਅਤ ਲਿਖੇ ਮਰ ਜਾਂਦਾ ਹੈਗਾ। ਇਹਦੇ ਵਿੱਚ 16 ਵਿਅਕਤੀ ਸ਼ਾਮਲ ਨੇ, ਜਿਹਦੇ ਵਿੱਚ ਪੁੱਤਰ ਹੋ ਗਿਆ, ਧੀ ਹੋ ਗਈ, ਵਿਧਵਾ ਪਤਨੀ, ਮਾਂ, ਮਰ ਚੁੱਕੇ ਪੁੱਤਰ ਦਾ ਪੁੱਤਰ ਭਾਵ ਕਿ ਪੋਤਾ, ਠੀਕ ਹੈ ਜੀ, ਮਰ ਚੁੱਕੇ ਪੁੱਤਰ ਦੀ ਕੁੜੀ, ਪੋਤੀ, ਤੇ ਉਸ ਤੋਂ ਬਾਅਦ ਮਰ ਚੁੱਕੀ ਧੀ ਦਾ ਪੁੱਤਰ, ਇਹ ਹੋ ਗਿਆ ਜੀ ਦੋਹਤਾ, ਤੇ ਮਰ ਚੁੱਕੀ ਧੀ ਦੀ ਧੀ, ਉਹ ਹੋ ਗਈ ਦੋਹਤੀ, ਤੇ ਵਿਧਵਾ ਨੂੰਹ ਹੋ ਗਈ, ਵਿਧਵਾ ਪੋਤ ਨੂੰਹ ਹੋ ਗਈ, ਪੜਪੋਤਰਾ ਹੋ ਗਿਆ, ਦੋਹਤੀ ਦਾ ਪੁੱਤਰ ਹੋ ਗਿਆ, ਦੋਹਤੀ ਦੀ ਬੇਟੀ ਹੋ ਗਈ, ਦੋਹਤੇ ਦੀ ਕੁੜੀ ਹੋ ਗਈ, ਪੋਤੀ ਦੀ ਕੁੜੀ ਹੋ ਗਈ। ਇਸ ਤਰ੍ਹਾਂ ਕੁੱਲ ਮਿਲਾ ਕੇ ਇਹ 16 ਵਿਅਕਤੀ ਬਣਦੇ ਨੇਗੇ। ਇਹ Class 1 ਦੇ ਵਿੱਚ ਨੇ, ਤਾਂ ਇਹਨਾਂ ਨੂੰ property ਮਿਲਦੀ ਹੈਗੀ, ਇਹਨਾਂ ਦੇ ਹਿੱਸੇ ਪੈਂਦੇ ਨੇਗੇ। ਜੇ ਇਹ ਹੈਗੀ ਹੈ Class 1, ਇੱਕ ਲਿਸਟ ਦਿੱਤੀ ਹੋਈ ਹੈ, ਇਹ ਹਿੰਦੂ ਸਕਸੈਸ਼ਨ ਐਕਟ ਦੇ ਵਿੱਚ ਇੱਕ ਲਿਸਟ ਹੈਗੀ ਹੈ, ਦੋ ਲਿਸਟਾਂ ਨੇ। ਇੱਕ ਲਿਸਟ ਤਾਂ ਇਹ ਹੋ ਗਈ ਜਿਹਦੇ ਵਿੱਚ 16 ਵਿਅਕਤੀ ਨੇ, ਤੁਸੀਂ ਇੰਟਰਨੈਟ ਤੇ ਵੀ ਜਾ ਕੇ ਸਰਚ ਕਰ ਸਕਦੇ ਹੋਗੇ। ਤੇ ਜਿਹੜੀ ਸੈਕੰਡ ਲਿਸਟ ਹੈਗੀ ਹੈ, ਉਹਦੇ ਵਿੱਚ ਨੌ ਐਂਟਰੀਆਂ ਨੇ, ਉਹਦੇ ਵਿੱਚ ਅਸੀਂ ਦੇਖ ਲੈਂਦੇ ਹਾਂ ਕੌਣ ਕੌਣ ਨੇ। ਠੀਕ ਹੈ ਜੀ। ਜੇ Class 1 ਦੇ ਵਿੱਚ ਕੋਈ ਵਿਅਕਤੀ ਜਿਉਂਦਾ ਨਹੀਂ ਹੈਗਾ, ਜਿਹੜਿਆਂ ਦੀ ਅਸੀਂ ਗੱਲ ਕੀਤੀ ਹੈ, ਤਾਂ ਜਿਹੜੀ property ਹੈ ਉਹ ਸੈਕੰਡ ਕਲਾਸ ਦੇ ਵਿੱਚ ਜਿਹੜੇ ਅਸੀਂ ਹੁਣ ਗੱਲ ਕਰਾਂਗੇ ਤਾਂ ਉਹਨਾਂ ਨੂੰ ਮਿਲ ਜਾਂਦੀ ਹੈਗੀ। ਇਹਦੇ ਵਿੱਚ ਨੌ ਐਂਟਰੀਆਂ ਨੇ। ਨੰਬਰ 1 ਤੇ ਤਾਂ ਜਿਹੜਾ ਪਿਤਾ ਹੋ ਗਿਆ, ਨੰਬਰ 2 ਤੇ ਜਿਹੜੇ ਭੈਣ ਭਰਾ ਜਾਂ ਪੋਤਰੀ ਦਾ ਪੁੱਤਰ ਹੁੰਦਾ, ਇਹ 2 ਨੰਬਰ ਹੈ, ਤੇ 3 ਨੰਬਰ ਦੋਹਤੇ ਦਾ ਪੁੱਤਰ, 4 ਨੰਬਰ ਭਰਾ ਭੈਣ ਦੇ ਜਿਹੜੇ ਬੱਚੇ ਹੁੰਦੇ ਨੇਗੇ, ਤੇ 5 ਨੰਬਰ ਤੇ ਦਾਦਾ ਦਾਦੀ ਹੋ ਗਏ, 6 ਨੰਬਰ ਤੇ ਵਿਧਵਾ ਭਾਬੀ ਹੋ ਗਈ, 7 ਨੰਬਰ ਤੇ ਚਾਚਾ ਹੋ ਗਿਆ, ਭੂਆ ਹੋ ਗਈ, 8 ਨੰਬਰ ਤੇ ਨਾਨਾ ਨਾਨੀ ਤੇ 9 ਨੰਬਰ ਤੇ ਮਾਮਾ ਮਾਮੀ। ਇਹ ਕੁੱਲ ਨੌ ਐਂਟਰੀਆਂ ਹੈਗੀਆਂ ਨੇ। ਜੇ ਇੱਕ ਨੰਬਰ ਦੇ ਵਿੱਚ ਕੋਈ ਵੀ ਜਿਉਂਦਾ ਨਹੀਂ ਹੈਗਾ ਤਾਂ 2 ਨੰਬਰ ਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਨੂੰ property ਜਾਂਦੀ ਹੈਗੀ। ਇਸ ਤਰ੍ਹਾਂ ਦੋਸਤੋ, ਸੰਖੇਪ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਜਦੋਂ ਕੋਈ ਵਿਅਕਤੀ, ਕੋਈ ਮਰਦ ਬਿਨਾਂ ਵਸੀਅਤ ਲਿਖੇ ਮਰ ਜਾਂਦਾ ਹੈ ਤਾਂ ਉਸ ਦੀ ਜਿਹੜੀ ਜ਼ਮੀਨ ਜਾਇਦਾਦ property ਹੁੰਦੀ ਹੈ, ਉਸ ਦਾ ਜਿਹੜਾ ਪਹਿਲਾ ਹੱਕ ਹੈ ਪਤਨੀ, ਪੁੱਤਰ, ਧੀ ਤੇ ਮਾਂ ਨੂੰ ਮਿਲਦਾ ਹੈਗਾ, ਸੰਖੇਪ ਦੇ ਵਿੱਚ ਅਸੀਂ ਕਹਿ ਲਈਏ। ਤੇ ਉਸ ਤੋਂ ਅੱਗੇ ਜੇ ਉਹ ਵੀ ਨਹੀਂ ਹੈਗੇ ਤਾਂ ਫਿਰ ਪਿਤਾ, ਭੈਣ ਭਰਾ ਆਦਿ ਜਿਹੜੇ ਹੈਗੇ ਨੇ ਉਹਨਾਂ ਨੂੰ ਮਿਲ ਜਾਂਦੀ ਹੈਗੀ। ਅਤੇ ਸਭ ਤੋਂ ਆਖਰ ਦੇ ਵਿੱਚ ਜਿਹੜੀ ਜ਼ਮੀਨ ਜਾਇਦਾਦ property ਹੈ ਉਹ ਸਰਕਾਰ ਦੇ ਕੋਲੇ ਚਲੀ ਜਾਂਦੀ ਹੈ, ਜੇ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਹੈਗਾ। ਇਸ ਲਈ ਦੋਸਤੋ, ਵਧੀਆ ਗੱਲ ਇਹ ਹੈ ਕਿ ਹਰ ਇੱਕ ਵਿਅਕਤੀ ਨੂੰ ਆਪਣੀ ਵਸੀਅਤ ਕਰਵਾਉਣੀ ਚਾਹੀਦੀ ਹੈ, ਵਸੀਅਤ ਤਿਆਰ ਕਰਵਾ ਕੇ ਰੱਖਣੀ ਚਾਹੀਦੀ ਹੈ, ਤਾਂ ਜੋ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪਰਿਵਾਰਕ ਝਗੜਾ ਨਾ ਹੋਵੇ। ਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਊਗੀ। ਜੇ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ ਵਿੱਚ ਮਿਲਾਂਗੇ ਜੀ। ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।